ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰਦਾ ਵੀ ਜੇ ਆਪਣੀਆਂ ਫਸਲਾਂ ਤੇ ਨਸਲਾਂ ਬਚਾਉਣੀਆਂ ਨੇ ਨਾ ਉਹਨਾਂ ਕਿਸਾਨ ਆਗੂਆਂ ਦੇ ਨਾਲ ਖੜੋ ਜਿਨ੍ਹਾਂ ਦੇ ਤੁਹਾਨੂੰ ਥੋੜੀ ਬਹੁਤੀ ਪਰਖ ਹੈ ਵੀ ਥੋੜਾ ਬਹੁਤਾ ਤੁਹਾਡੇ ਹੱਕ ਦੀ ਇਹ ਗੱਲ ਕਰਦੇ ਆ ਤੇ ਨਹੀਂ ਦਲਾਲਾਂ ਤੋਂ ਜ਼ਰੂਰ ਬਚਿਓ ਇਹ ਬੇੜਾ ਘਰ ਕਰ ਦੇਣਗੇ ਹੁਣ ਪੋਲਾ ਕੌਣ ਖੋਲ ਰਿਹਾ ਮੈਂ ਨਹੀਂ ਖੋਲ ਰਿਹਾ ਮੇਰਾ ਤਾਂ ਇੱਕ ਵੀ ਸ਼ਬਦ ਨਹੀਂ ਹੁੰਦਾ ਜਿਹੜਾ ਮੈਂ ਆਪਣੇ ਕੋਲੋਂ ਬਣਾ ਕੇ ਕਹਾਂ ਮੈਂ ਤਾਂ ਇਹਦੀ ਗੱਲਬਾਤ ਸੁਣਦਾ ਹਾਂ ਜੈਜੀ ਸਿੰਘ ਡੱਲੇਵਾਲ ਜਿਹੜੇ ਮਰਨ ਮਰ ਤੇ ਬੈਠੇ ਸੀ ਪਤਾ ਕੀ ਕਹਿੰਦੇ ਆ ਕੀ ਨੂੰ ਕਹਿੰਦੇ ਨੇ ਜਗਿੰਦਰ ਸਿੰਘ ਉਗਰਾਹਣ ਕਹਿੰਦੇ ਜੇ ਨਾ ਮਾਫੀ ਮੰਗੀ ਪਤਾ ਨਹੀਂ ਕਿਹੜੀ ਮਾਫੀ ਮੰਗਾਉਂਦੇ ਆ ਜੇ ਨਾ ਸੌਰੀ ਕਿਹਾ ਫਿਰ ਕਹਿੰਦੇ ਸਾਰੀਆਂ ਪੋਲਾਂ ਖੋਲਾਂਗੇ ਵੀ ਤੁਸੀਂ ਧਰਨਿਆਂ ਵਿੱਚ ਕੀ ਕਰਦੇ ਸੀ ਸੁਣ ਇੱਥੇ ਮੈਂ ਇੱਕ ਨਵੀਂ ਉਹ ਜਿਵੇਂ ਕਹਿੰਦੇ ਵੀ ਤਾਰ ਜੁੜਦੀ ਹੁੰਦੀ ਹੈ ਜੋੜਨ ਲੱਗਾ ਇੱਕ ਬਿਆਨ ਦਿੱਤਾ ਸੀ ਕੰਗਰਣਾ ਰਣੌਤ ਨੇ ਉਹ ਕਹਿੰਦੀ ਸੀ ਨਾ ਅਕੇ ਧਰਨਾ ਵਿੱਚ ਬਲਾਤਕਾਰ ਹੋਏ ਨੇ ਆਸ਼ਾ ਭਾਈ ਮੇਰੀ ਗੱਲ ਸੁਣ ਲਓ ਮੈਂ ਇਹ ਨਹੀਂ ਕਹਿ ਰਿਹਾ ਵੀ ਇਨ੍ਹਾਂ ਕਿਸਾਨਾਂ ਕੋ ਨੇ ਬਲਾਤਕਾਰ ਕੀਤੇ ਹੈ ਮੈਂ ਤਾਂ ਜਿਹੜਾ ਉਹਨੇ ਬਿਆਨ ਦਿੱਤਾ ਸੀ ਉਹਦੇ ਤੇ ਗੱਲ ਕਰ ਰਿਹਾ ਹੁਣ ਜਿਹੜੀ ਗੱਲ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਆ ਵੀ ਕੀ ਕੁਛ ਹੋਇਆ ਸੀ ਅਸੀਂ ਪੋਲਾਂ ਖੋਲ੍ਹਾਂਗੇ ਇਹ ਤਾਰ ਪਲਾਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ ਉਧਰ ਨੂੰ ਕਿਉਂਕਿ ਜਗਿੰਦਰ ਸਿੰਘ ਗੁਰਾਹਾਂ ਦੇ ਨਾਲ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਸੀ ਇਹਨਾਂ ਕੁਛ ਕੁੜੀਆਂ ਦੀਆਂ ਹਾਲਾਂਕਿ ਅਸੀਂ ਸਹਿਮਤ ਨਹੀਂ ਹੈਗੇ ਵੀ ਉਹ ਕੁੜੀਆਂ ਤਾਂ ਬੱਚੀਆਂ ਸੀ ਉਹ ਕਿਸੇ ਨਾ ਵੀ ਗਲਵਕੜੀ ਪਾ ਕੇ ਫੋਟੋ ਖਿਚਾਈ ਜਾ ਸਕਦੀ ਹੈ ਪਰ ਤੰਜ कसे ਗਏ ਸੀ ਉਹ ਮੈਂ ਨਹੀਂ ਕਹਿੰਦਾ ਵੀ ਡੱਲੇਵਾਲ ਸਾਬ ਗਲਤ ਹੈ ਜਾਂ ਉਗਰਾਹਾ ਸਾਬ ਗਲਤ ਹੈ ਮੈਂ ਤਾਂ ਦੱਸ ਰਿਹਾ ਜੀ ਵੀ ਆਹ ਜਿਹੜੀਆਂ ਪੋਲਾਂ ਸੀ ਇਹ ਕੌਣ ਖੋਲ ਰਿਹਾ ਇਹ ਆਪ ਹੀ ਖੋਲ ਰਿਹਾ ਜਾਣ ਕੇ ਆਪਣੀਆਂ ਪਰਦੇਉਤਾਂ ਇਹ ਆਪ ਹੀ ਦੱਸ ਰਿਹਾ ਅਸਾ ਇਹਦੇ ਨਾਲ ਇੱਕ ਹੋਰ ਜੋੜ ਗਏ ਹੁਣ ਬਲਾਸ ਵਧੀਆ ਮਿਲੇ ਮੈਨੂੰ ਅੱਜ ਜਿਹੜੀਆਂ ਹੁਣ ਤਾਰਾਂ ਪੈਂਦੀਆਂ ਨੇ ਸਪਲਾਈ ਵਾਲ ਤੇ ਉਹ ਇੱਕ ਤਾਰ ਵਿੱਚ 40 45 ਹੁੰਦੀਆਂ ਨੇ ਸੱਲ ਕੇ ਦੇਖੋਗੇ ਤੇ ਜਿਹੜੇ ਜਾਣਕਾਰ ਹੁੰਦੇ ਨੇ ਇਲੈਕਟ੍ਰੀਸ਼ੀਅਨ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਕਿੱਧਰ ਨੂੰ ਜੋੜਨੀ ਹੈ ਕਿਹੜੀ ਕਿੱਧਰ ਨੂੰ ਜੋੜਨੀ ਹੈ ਤੇ ਜਿਹੜੇ ਅਣਜਾਣ ਹੁੰਦੇ ਨੇ ਉਹ ਗਲਤ ਜੋੜ ਕੇ ਸਾਰੇ ਘਰ ਦੀ ਫੀਟਿੰਗ ਬਚਾ ਵੀ ਦਿੰਦੇ ਐ ਵੈਸੇ ਹੁਣ ਉਹ ਜਿਹੜੇ ਐਮਸੀ ਕੀ ਲਾਉਂਦੇ ਆ ਉਹ ਖੱਟੇ ਜਾਂਦੇ ਐ ਵੈਸੇ ਹੁਣ ਹੈ ਗਿਆ ਸੋਰਸ ਹੈ ਗਿਆ ਪਰ ਕਰੀਏ ਕੀ ਤੁਹਾਡੀਆਂ ਕਰਦੂਤਾਆਂ ਇੰਨੀਆਂ ਨੇ ਪਤਾ ਨਹੀਂ ਕਿਹੜੀ ਕਿਹਦੇ ਨਾਲ ਜੁੜੂ ਕਿਹਦੀ ਕਿਹਦੇ ਨਾਲ ਜੁੜੂ ਇਹ ਪਤਾ ਹੀ ਕੋਈ ਨਹੀਂ ਅੱਛਾ ਇਹ ਗੱਲਾਂ ਜਿਹੜੀਆਂ ਨੇ ਨਾ ਕੱਲੇ ਕੰਗਲਣਾ ਰਣਾਉ ਦੇ ਸੇਠੇ ਖੜਾ ਨਾ ਪੰਦੇਓ ਇਹ ਤੁਹਾਡੇ ਬੰਦੇ ਖੁਦ ਵੀ ਕਹਿੰਦੇ ਆ ਕਹਿੰਦੇ ਜੇ ਉੱਥੇ ਕਿਸੇ ਨੇ ਸ਼ਰਾਬ ਪੀਣੀ ਸੀ ਤਾਂ ਅੱਗੇ ਕਹਿੰਦੇ ਠੇਕੇਦਾਰ ਨਾਲ ਇਹ ਗੱਲਬਾਤ ਕੀਤੀ ਜਾਂਦੀ ਸੀ ਵੀ ਸਾਨੂੰ ਇਕੱਠੀ ਦਿਆ ਕਰ ਅਸੀਂ ਇਹਨਾਂ ਨੂੰ ਦੇਵਾਂ ਮਤਲਬ ਜੇ 150 ਰੁਪਏ ਦੀ ਬੋਤਲ ਸੀ 750 ਦੀ ਲੈ ਕੇ ਅੱਗੇ 150 ਦੀ ਵੇਚਣੀ 25 ਰੁਪਏ ਵਿੱਚੋਂ ਕਮਾਉਣੇ ਹਜ਼ਾਰਾਂ ਬੋਤਲਾਂ ਲੱਗਦੀਆਂ ਸੀ ਉੱਥੇ ਉਹ ਕਮਿਸ਼ਨ ਫਿਰ ਜਿਹੜੀਆਂ ਟਰਾਲੀਆਂ ਟ੍ਰੋਲੀਆਂ ਚੋਰੀ ਹੋਈਆਂ ਇਹਨਾਂ ਵਿੱਚ ਵੀ ਹਿੱਸਾ ਪਦੇ ਇਹਨਾਂ ਦਾ ਆਪਣਾ ਸੀ ਕਹਿੰਦੇ ਗੜਬੜ ਹੋਈ ਲੈ ਚਾਹ ਪਕਤੀ ਕੀ ਹੁੰਦੀ ਹੈ ਦੁੱਧ ਖੰਡ ਦਹੀਂ ਕਿਉਂ ਇੱਥੇ ਵੀ ਗੜਬੜ ਹੋਈ ਹੈ। ਅਮਾਨਸਾ ਵਾਲਾ ਰੂਲਦੂ ਤਾਂ ਮੰਨੇ ਗਿਆ ਸੀ। ਥਾਂ ਕਹਿੰਦਾ ਰਸ਼ਨ ਵੇਚਿਆ ਸੀ। ਗੱਡੀ ਲਈ ਅਸੀਂ। ਜਣੇ ਕਿ ਜਿਹੜੀਆਂ ਕਰਤੂਤਾਂ ਦੱਸਣ ਲੱਗੇ ਨੇ ਨਾ ਵੀ ਅਸੀਂ ਨਹੀਂ ਪੋਲਾਂ ਖੋਲ੍ਹਾਂਗੇ। ਹੁਣ ਤਾਂ ਡੱਲੇਬਾਲ ਨੂੰ ਪੁੱਛੋ। ਚਲੋ মিডিਆ ਸਾਹਮਣੇ ਨੂੰ ਪੁੱਛੋ ਅੰਦਰ ਖਾਤੇ ਪੁੱਛ ਲਿਓ ਵੀ ਕੀ ਹੋਇਆ ਸੀ। ਅਸ਼ਾ ਇੱਕ ਖਬਰ ਹੋ। ਹੁਣ ਇਹਨਾਂ ਨੇ ਨਾ ਦਿੱਲੀ ਬੀਜੇਪੀ ਦੇ ਨਾਲ 1 ਕਰੋੜ ਰੁਪਈਆ ਦੇ ਵਿੱਚ ਸੌਦਾ ਕੀਤਾ ਸੀ ਤੇ ਉਹ ਪੋਲਾਂ ਵੀ ਸਾਹਮਣੇ ਹੁੰਦੀਆਂ ਨਹੀਂ ਕਹਿੰਦੇ ਉਗਰਾਹਾਂ ਸਾਹਿਬ ਗਏ ਨਹੀਂ ਉੱਥੇ ਤੇ ਡੱਲੇਵਾਨ ਸਾਹਿਬ ਥੋਨਾ ਫਾਨਾ ਤੇ ਗੱਲ ਕਰਦੇ ਰਹੇ ਵੀ ਉਗਰਾਹਾਂ ਸਾਹਿਬ ਇੰਨੇ ਮੰਗਦੇ ਐ ਸਾਨੂੰ ਇੰਨੇ ਚਾਹੁੰਦੇ ਐ ਜਿਹੜੇ ਵੀਤੀ ਨਾਲ ਚਮਚੇ ਸੀ ਉਹਨਾਂ ਰੌਲਾ ਪਾਤਾ ਹੋ ਕੇ ਦੇ ਹੁਣ ਸਾਡਾ ਹਿੱਸਾ ਵੀ ਦਿਓ ਫਿਰ ਅਸੀਂ ਵੀ ਤੁਹਾਡੇ ਨਾਲ ਫਿਰਦੇ ਆਂ ਜਣਕੇ ਇਹ ਪੂਲਾ ਨੇ ਹੁਣ ਅਗਲਿਆਂ ਨੇ ਇਹ ਥੋੜੀ ਐ ਵੀ ਗਿਣ ਕੇ ਫੜਾਏ ਹੋਣਗੇ ਹੁਣ ਪੰਜ ਚਾਰ ਬੈਗ ਭਰਦੇ ਵੀ ਆ ਚੱਕੋ ਬੰਡਲ ਉਹ ਜਿਹੜੇ ਛੋਟੇ ਚਮਚੇ ਹੁੰਦੇ ਆ ਉਹਨਾਂ ਨੂੰ ਥੋੜੇ ਮਿਲ ਜਾਂਦੇ ਵੱਡਿਆਂ ਨੂੰ ਵੱਡੇ ਮਿਲ ਜਾਂਦੇ ਹੁਣ ਡੱਲੇ ਵਾਲ ਤੇ ਉਗਰਾਹਾਂ ਸਾਹਿਬ ਪੋਲਾ ਕਿਉਂ ਖੋਲਦੇ ਐ ਇੱਕ ਅੱਧਾ ਬੈਗ ਇਧਰ ਉਧਰ ਹੋ ਗਿਆ ਜਿਹੜਾ ਬੈਗ ਇਧਰ ਉਧਰ ਹੋਇਆ ਉਹ ਪੰਜ ਚਾਰ ਲੱਖ ਦਾ ਤਾਂ ਹੁੰਣਾ ਨਹੀਂ 2-4 ਕਰੋੜ ਦਾ ਹੋਊਗਾ ਜਿਹੜਾ ਇਹ ਰਕਨੇਡਾ ਫਲੈਟ ਵਿੱਚ ਸਿੱਧਾ ਜਾਂਦਾ ਹੈ ਨਾ ਇੱਕ ਤਾਂ 23 ਕਿਲੋ ਦਾ ਇੱਕ 33 ਕਿਲੋ ਦਾ ਹੁਣ 23 ਕਿਲੋ ਵਾਲੇ ਵਿੱਚ ਕਿੰਨੇ ਪੈਂਦੇ ਹੋਣਗੇ 33 ਕਿਲੋ ਵਾਲੇ ਵਿੱਚ ਕਿੰਨੇ ਪੈਂਦੇ ਹੋਣਗੇ ਕਰੋੜਾਂ ਹੀ ਪੈਂਦੇ ਹੋਣਗੇ ਕਿਉਂਕਿ ਉਹ ਵੱਡੇ ਬੈਗ ਇਧਰ ਉਧਰ ਹੋਗੇ ਤਾਂ ਕਹਿੰਦੇ ਨੇ ਇੱਕ ਦੂਜੇ ਦੇ ਬੋਲਾਂ ਖੋਲਾਂਗੇ ਅੱਛਾ ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਕਿਸਾਨਾਂ ਦੀ ਗੱਲ ਜਿਹੜਾ ਵੀ ਕਿਸਾਨ ਅੱਗੂ ਕਰੂਗਾ ਉਹਦੀ ਸਪੋਰਟ ਵੀ ਕਰਾਂਗੇ ਪਰ ਜਿਹੜੇ ਇਦਾਂ ਦੇ ਦਲਾਲ ਇੱਕ ਦੂਜੇ ਨੇ ਬੋਲਾਂ ਖੋਲਣ ਲੱਗੇ ਨੇ ਇਹਨਾਂ ਦੇ ਪੱਲੇ ਕੱਖ ਨਹੀਂ ਇਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਬੇਚਿਆ ਸਰਕਾਰਾਂ ਦੇ ਕੋਲ ਮੈਂ ਤਾਂ ਗੱਲ ਕੀਤੀ ਅੱਜ ਇਹ ਗੱਲਾਂ ਦੋ ਕਿਸਾਨ ਆਗੂਆਂ ਨੇ ਇੱਕ ਤਾਂ ਜਗਜੀਤ ਸਿੰਘ ਡੱਲੇਵਾਰ ਤੇ ਇੱਕ ਜੋਗਿੰਦਰ ਸਿੰਘ ਉਗਰਾਹ ਇੱਕ ਦੂਜੇ ਨੇ ਕਹਿੰਦੇ ਮਾਫੀ ਮੰਗੋ ਨਾ ਮੰਗੀ ਤਾਂ ਬੋਲਾਂ ਖੋਲਾਂਗੇ ਇਹ ਬੇਨਤੀ ਪ੍ਰਵਾਨ ਕਰਿਓ ਪਰ ਬਚੇ ਹੋ ਇਹਨਾਂ ਤੋਂ ਵਾਹਿਗੁਰੂ ਜੀ ਕਾ ਖਾਲਸਾ Vai, Guruji, que só